ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤਾਂ ਜੋ ਸੂਟ ਤੁਹਾਨੂੰ ਚੰਗੀ ਤਰ੍ਹਾਂ ਸਮਝ ਵਿੱਚ ਆ ਜਾਣ ਜੀ। ਇਹ ਹੈਗਾ ਜੀ ਯੈਲੋ ਕਲਰ ਦਾ, ਬਹੁਤ ਹੀ ਪਿਆਰਾ ਯੈਲੋ ਕਲਰ ਦਾ ਸੂਟ ਹੈ ਜੀ। ਪਰੰਪਰਾ ਕਾਟਨ ਕੱਪੜਾ ਹੈ ਜੀ, ਪਰੰਪਰਾ ਕਾਟਨ ਥ੍ਰੈਡ ਵਰਕ ਹੋਇਆ ਹੋਇਆ ਜੀ ਉੱਪਰ, ਬਹੁਤ ਹੀ ਪਿਆਰਾ। ਦੁਪੱਟੇ ਦੇ ਫੋਰ ਸਾਈਡ ਤੁਹਾਨੂੰ ਲੈਸ ਮਿਲੂਗੀ ਜੀ। ਬਹੁਤ ਹੀ ਪਿਆਰੀ ਕਾਟਨ ਹੈ ਜੀ, ਵਿਦਆਊਟ ਲਾਈਨਿੰਗ ਬਣਨ ਵਾਲਾ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 650 ਰੁਪਈਆ, 650 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਆਲ ਓਵਰ ਤੁਹਾਨੂੰ 5 ਮੀਟਰ ਸੂਟ ਦਾ ਕੱਪੜਾ ਮਿਲੂਗਾ। ਜਿਵੇਂ ਤੁਹਾਨੂੰ ਸਕਰੀਨ ਤੇ ਸੂਟ ਸ਼ੋਅ ਹੋ ਰਿਹਾ, ਐਦਾਂ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਘੇਰੇ ਤੇ ਵੀ ਲੈਸ ਮਿਲੂਗੀ, ਦੁਪੱਟੇ ਤੇ ਵੀ ਤੁਹਾਨੂੰ ਲੈਸ ਮਿਲੂਗੀ ਜੀ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਔਰ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤਾਂ ਜੋ ਸਾਰੀਆਂ ਭੈਣਾਂ ਸੋਹਣੇ ਸੋਹਣੇ ਸੂਟ ਦੇਖ ਸਕਣ ਜੀ। ਇਹਦੇ ਵਿੱਚ ਤੁਹਾਨੂੰ ਅਗਲਾ ਕਲਰ ਬਹੁਤ ਹੀ ਪਿਆਰਾ ਮਿਲੂਗਾ ਜੀ, ਬਹੁਤ ਹੀ ਪਿਆਰਾ ਫਰੋਜ਼ੀ ਕਲਰ। ਰੇਟ ਦੇ ਹਿਸਾਬ ਨਾਲ ਸੂਟ ਬਹੁਤ ਹੀ ਜ਼ਿਆਦਾ ਪਿਆਰੇ ਆ ਜੀ। ਕਲਰ ਹੈਗਾ ਫਰੋਜ਼ੀ, ਬਹੁਤ ਹੀ ਪਿਆਰਾ ਵਿਦਆਊਟ ਲਾਈਨਿੰਗ ਬਣਨ ਵਾਲਾ ਸੂਟ ਹੈ ਜੀ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ ਜੀ। ਆਹ ਦੇਖੋ ਜੀ, ਇੱਕ ਹੋਰ ਕਲਰ, ਬਹੁਤ ਹੀ ਪਿਆਰਾ ਕਲਰ ਹੈ ਜੀ। ਇਹਦੇ ਨਾਲ ਤੁਹਾਡੀ ਬਹੁਤ ਬੱਚਤ ਹੋ ਜਾਂਦੀ ਹੈ ਜੀ, ਸਟੀਚਿੰਗ ਦੀ ਬੱਚਤ ਹੋ ਜਾਂਦੀ ਹੈ, ਲਾਈਨਿੰਗ ਦੇ ਪੈਸੇ ਬਚ ਜਾਂਦੇ ਆ ਤੁਹਾਡੇ। ਸੂਟ ਹੈਗਾ ਜੀ ਓਨਲੀ 650 ਦਾ। ਪਰੰਪਰਾ ਕਾਟਨ, ਬਹੁਤ ਹੀ ਵਧੀਆ ਸੌਫਟ ਕਾਟਨ ਦਾ ਸੂਟ ਹੈ ਜੀ। ਸ਼ਿਫੋਨ ਦਾ ਤੁਹਾਨੂੰ ਦੁਪੱਟਾ ਮਿਲੂਗਾ, ਲੈਸ ਦੀ ਫਿਨਿਸ਼ਿੰਗ ਦਿੱਤੀ ਵੀ ਹੈ ਜੀ। ਕਲਰ ਚੈੱਕ ਕਰੀ ਜਾਓ। ਅਗਲਾ ਕਲਰ ਹੈਗਾ ਜੀ ਬਾਵਾ ਕਲਰ, ਬਹੁਤ ਹੀ ਪਿਆਰਾ ਪੀਚ ਜਿਹਾ ਬਾਵਾ ਹੈ ਜੀ, ਬਿਲਕੁਲ ਬਾਵਾ ਨਹੀਂ ਹੈ, ਸਾਦਾ ਰੰਗਾ ਜਿਹਾ ਕਹਿ ਸਕਦੇ ਆਪਾਂ, ਪੀਚ ਜਿਹਾ ਬਾਵਾ ਕਲਰ ਸੂਟ ਹੈ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ। ਅਗਲਾ ਸੂਟ ਚੈੱਕ ਕਰੋ ਜੀ। ਇਹ ਸੂਟਾਂ ਵਿੱਚ ਜੀ ਤੁਹਾਡਾ ਇੱਕ ਹੋਰ ਪ੍ਰੋਫਿਟ ਹੈ ਜੀ। ਜੇ ਇਹ ਸੂਟ ਤੁਸੀਂ ਸਾਤੋਂ ਦੋ ਇਕੱਠੇ ਬਾਏ ਕਰਦੇ ਆ ਤਾਂ ਜੀ ਸਿਰਫ ਓਨਲੀ 1000 ਰੁਪਏ ਦੇ, ਜੇ ਸਿੰਗਲ ਪੀਸ ਲੈਂਦੇ ਆ ਤਾਂ 650 ਦਾ ਜੀ। ਪਹਿਲਾ ਸੂਟ ਚੈੱਕ ਕਰੋ ਜੀ, ਜੋਰਜੱਟ ਦਾ ਬਹੁਤ ਹੀ ਪਿਆਰਾ ਦੁਪੱਟਾ ਹੈ ਜੀ, ਬਹੁਤ ਹੀ ਪਿਆਰਾ ਸੂਟ ਹੈ ਜੀ, ਬਹੁਤ ਹੀ ਸੋਹਣਾ ਡਿਜੀਟਲ ਜੋਰਜੱਟ ਦਾ ਸੂਟ ਹੈ ਜੀ, ਬਹੁਤ ਸੋਹਣਾ। ਇਹਦੇ ਵਿੱਚ ਤੁਸੀਂ ਜੀ ਬਹੁਤ ਹੀ ਵਧੀਆ ਆਫਰ ਹੈ, ਸੀਜ਼ਨ ਆਫ ਕਰਕੇ ਸੇਲ ਲਾਈ ਹੋਈ ਹੈ ਜੀ, ਤੁਸੀਂ ਵੱਧ ਤੋਂ ਵੱਧ ਲਾਹਾ ਲਓ ਜੀ। ਅਗਲਾ ਕਲਰ ਚੈੱਕ ਕਰੋ ਜੀ, 650 ਦਾ ਸੂਟ ਸਿੰਗਲ, ਜੇ ਤੁਸੀਂ ਸਾਤੋਂ ਦੋ ਸੂਟ ਬਾਏ ਕਰਦੇ ਆ ਤਾਂ 1000 ਦੇ ਜੀ, 1000 ਦੇ ਦੋ ਸੂਟ ਹੈ ਜੀ, ਸ਼ਿਪਿੰਗ ਤੁਹਾਡੀ ਅਲੱਗ ਤੇ ਹੋਊਗੀ ਜੀ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਮਸਲੀਨ ਦਾ ਸੂਟ ਹੈ ਜੀ, ਮਸਲੀਨ ਦਾ ਹੀ ਤੁਹਾਨੂੰ ਨਾਲ ਦੁਪੱਟਾ ਮਿਲੂਗਾ ਜੀ। ਬਹੁਤ ਹੀ ਪਿਆਰਾ ਦੁਪੱਟਾ ਤੇ ਬਹੁਤ ਹੀ ਪਿਆਰਾ ਮਸਲੀਨ ਦਾ ਸੂਟ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਮਸਲੀਨ ਦਾ ਸੂਟ ਹੈ ਜੀ, ਮਸਲੀਨ ਦਾ ਹੀ ਤੁਹਾਨੂੰ ਨਾਲ ਦੁਪੱਟਾ ਮਿਲੂਗਾ। ਕਲਰ ਡਿਜ਼ਾਈਨ ਬਹੁਤ ਹੀ ਪਿਆਰੇ ਆ ਜੀ। ਪ੍ਰਾਈਜ਼ ਉਹੀ ਆ ਜੀ, ਸਿੰਗਲ ਸੂਟ 650, ਦੋ ਸੂਟ 1000 ਦੇ। ਜਲਦੀ ਤੋਂ ਜਲਦੀ ਆਰਡਰ ਕਰੋ ਜੀ, ਬਹੁਤ ਹੀ ਘੱਟ ਸਟਾਕ ਹੈ ਜੀ। ਇਹ ਲੀਲਨ ਮਸਲੀਨ, ਲੀਲਨ ਸੂਟ ਮਸਲੀਨ ਦੁਪੱਟਾ, ਇਹ ਵੀ ਲੀਲਨ ਦਾ ਸੂਟ ਹੈ ਜੀ, ਨਾਲ ਮਸਲੀਨ ਦਾ ਦੁਪੱਟਾ ਹੈ ਜੀ। ਕਲਰ ਚੈੱਕ ਕਰੀ ਜਾਓ ਨਾਲ ਦੀ ਨਾਲ, ਬਹੁਤ ਹੀ ਪਿਆਰੇ ਕਲਰ ਤੇ ਬਹੁਤ ਹੀ ਪਿਆਰਾ ਰੇਟ।
ਤੁਹਾਡਾ ਮਨ ਖੁਸ਼ ਹੋ ਜਾਊਗਾ ਸੂਟ ਦੇਖ ਕੇ ਜੀ। ਲੀਲਨ ਦਾ ਸੂਟ ਹੈ, ਕੋਟੇ ਦਾ ਦੁਪੱਟਾ ਜੀ ਨਾਲ, ਕਿਉਂਕਿ ਹਰੇਕ ਸੂਟ ਦੀ ਲੁੱਕ ਦੇ ਨਾਲ ਅਲੱਗ-ਅਲੱਗ ਦੁਪੱਟਾ ਲਗਾਇਆ ਹੋਇਆ। ਧਿਆਨ ਨਾਲ ਦੇਖੀ ਜਾਇਓ, ਮੈਂ ਤੁਹਾਨੂੰ ਐਨ ਕਲੀਅਰ ਦੱਸ ਰਹੀ ਹਾਂ ਜੀ ਵੀਡੀਓ ਵਿੱਚ। ਅੱਗੇ ਜੋਰਜੱਟ ਦਾ ਸੂਟ ਹੈ ਜੀ, ਜੋਰਜੱਟ ਦਾ ਹੀ ਤੁਹਾਨੂੰ ਨਾਲ ਦੁਪੱਟਾ ਮਿਲੂਗਾ ਜੀ। ਬਹੁਤ ਹੀ ਪਿਆਰਾ ਬਲੈਕ ਸੂਟ ਹੈ ਜੀ, ਬਹੁਤ ਪਿਆਰੀ ਸੂਟ ਦੀ ਡਿਜ਼ਾਈਨਿੰਗ ਹੈ ਜੀ। ਅਗਲਾ ਸੂਟ ਹੈਗਾ ਜੀ ਲੀਲਨ ਦਾ ਸੂਟ, ਮਸਲੀਨ ਦਾ ਦੁਪੱਟਾ, ਸਿੰਗਲ ਹੈਗਾ ਜੀ 650, ਦੋ ਸੂਟ ਓਨਲੀ 1000। ਜਲਦੀ ਤੋਂ ਜਲਦੀ ਸਕਰੀਨਸ਼ਾਟ ਭੇਜੀ ਜਾਓ, ਸੂਟ ਬੁੱਕ ਕਰੀ ਜਾਓ ਜੀ। ਲੀਲਨ ਦਾ ਸੂਟ ਹੈ ਜੀ, ਮਸਲੀਨ ਦਾ ਦੁਪੱਟਾ, ਬਹੁਤ ਪਿਆਰਾ ਫਰੋਜੀ ਕਲਰ ਦਾ ਪ੍ਰਿੰਟ ਹੈ, ਐਦਾਂ ਲੱਗ ਰਿਹਾ ਜਿਵੇਂ ਵਿੱਚ ਪੇਂਟ ਹੋਇਆ ਵਾ ਜੀ, ਬਹੁਤ ਹੀ ਪਿਆਰਾ ਜੀ। ਹਾਂਜੀ, ਅਗਲਾ ਸੂਟ ਚੈੱਕ ਕਰੋ ਜੀ, ਅਗਲਾ ਸੂਟ ਚੈੱਕ ਕਰੋ ਜੀ। ਬਹੁਤ ਹੀ ਸੋਹਣੀ ਚੀਰਾ ਮਸਲੀਨ ਦਾ ਤੁਹਾਨੂੰ 5 ਮੀਟਰ ਆਲ ਓਵਰ ਸੂਟ ਮਿਲੂਗਾ ਜੀ। ਨਾਲ ਤੁਹਾਨੂੰ ਦੁਪੱਟਾ ਮਿਲੂਗਾ ਡਿਜੀਟਲ ਪ੍ਰਿੰਟ, ਬਹੁਤ ਹੀ ਪਿਆਰਾ ਦੁਪੱਟਾ, ਯੈਲੋ ਕਲਰ ਦਾ ਸੂਟ ਹੈ ਜੀ, ਬਹੁਤ ਹੀ ਪਿਆਰਾ ਸੂਟ ਹੈ ਜੀ। ਅਗਲਾ ਸੂਟ ਚੈੱਕ ਕਰੋ ਜੀ। ਇਹਦੀ ਤੁਸੀਂ ਡਰੈਸ ਵੀ ਬਣਾ ਸਕਦੇ ਆ, ਗੌਨ ਵੀ ਬਣਾ ਸਕਦੇ ਆ, ਕੁਛ ਵੀ ਬਣਾ ਸਕਦੇ ਆ, ਸਰਾਰਾ ਸੂਟ, ਗਰਾਰਾ ਸੂਟ। ਕਲਰ ਦੇਖੋ ਜੀ ਕਿੰਨਾ ਪਿਆਰਾ ਹੈ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਅੱਜ ਜੀ ਇੱਕ ਤੋਂ ਇੱਕ ਆਫਰ ਹੈ ਜੀ। ਇਹ ਹੈਗਾ ਜੀ ਪਲੇਨ ਸੂਟ, ਬਹੁਤ ਹੀ ਪਿਆਰਾ ਸੂਟ ਦਾ ਕਲਰ ਚੈੱਕ ਕਰੋ ਐਂਡ ਦੁਪੱਟਾ ਚੈੱਕ ਕਰੋ। ਪੂਰਾ 2.5 ਮੀਟਰ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਬਹੁਤ ਹੀ ਵਧੀਆ ਸਟੱਫ ਹੈ, ਅੱਗੇ ਸੀਜ਼ਨ ਹੈ ਜੀ, ਇਹਦੀ ਤੁਸੀਂ ਕੋਈ ਵੀ ਡਰੈਸ ਰੈਡੀ ਕਰਵਾ ਸਕਦੇ ਆ। ਆਫਰ ਸੁਣੋ ਜੀ, ਆਫਰ ਜੇ ਤੁਸੀਂ ਸਾਡੇ ਤੋਂ ਦੋ ਸੂਟ ਇਕੱਠੇ ਬਾਏ ਕਰਦੇ ਆ ਜੀ ਤਾਂ ਤੁਹਾਨੂੰ 1050 ਦੇ ਦੋ ਸੂਟ ਪੈਣਗੇ ਜੀ। ਸੂਟ ਬਹੁਤ ਹੀ ਪਿਆਰੇ ਆ, ਕੱਪੜਾ ਬਹੁਤ ਹੀ ਪਿਆਰਾ ਏ। ਇਹਦੀ ਡਰੈਸ ਬਣੀ ਵੀ, ਗੌਨ ਬਣਿਆ ਵਾ, ਬਹੁਤ ਹੀ ਜ਼ਿਆਦਾ ਸੋਹਣਾ ਲੱਗਣਾ ਜੀ। ਛੇਤੀ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰਾ ਕੱਪੜਾ ਹੈ ਜੀ, ਦੁਪੱਟਾ ਇੰਨਾ ਫੈਂਸੀ ਹੈ ਜੀ, ਤੁਹਾਨੂੰ ਕੁਛ ਵੀ ਕਰਵਾਉਣ ਦੀ ਲੋੜ ਨਹੀਂ। ਤੁਸੀਂ ਇਹਦੀ ਕੋਈ ਡਰੈਸ ਤਿਆਰ ਕਰਾਇਓ ਸਿਰਫ ਲੈਸ ਲਗਾ ਕੇ। ਦੁਪੱਟੇ ਆਲਰੇਡੀ ਬਹੁਤ ਹੀ ਪਿਆਰਾ ਏ, ਬਹੁਤ ਸੋਹਣਾ ਤੁਹਾਡੀ ਡਰੈਸ ਬਣ ਕੇ। ਅੱਗੇ ਘਰ ਨਰਾਤੇ ਸ਼ੁਰੂ ਹੋ ਰਹੇ ਆ, ਕਰਵਾ ਚੌਥ ਹੈ, ਬਹੁਤ ਹੀ ਫੰਕਸ਼ਨ ਆਉਣੇ ਆ, ਦੀਵਾਲੀ ਆ ਗਈ, ਦੁਸਹਿਰਾ ਆ ਗਿਆ, ਹਰ ਦਿਨ ਨਵੇਂ ਨਵੇਂ ਸੂਟ ਪਾਓ। ਪ੍ਰਾਈਜ਼ ਬਹੁਤ ਘੱਟ ਹੈ ਜੀ, ਬਹੁਤ ਘੱਟ, 1050 ਦੇ ਦੋ ਸੂਟ ਹੈ ਜੀ। ਬਹੁਤ ਵਧੀਆ ਆਫਰ ਹੈ। ਹਰੇਕ ਭੈਣਾਂ ਮੇਰੀਆਂ ਜਿਹੜੀਆਂ ਮੇਰੇ ਨਾਲ ਜੁੜੀਆਂ ਹੋਈਆਂ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਔਰ ਸਬਸਕ੍ਰਾਈਬ ਕਰਿਓ। ਆਪਣੇ ਸਾਰੀਆਂ ਰਿਸ਼ਤੇਦਾਰਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਉਣੀ ਹੈ ਜੀ। ਬਹੁਤ ਹੀ ਵਧੀਆ ਸੂਟ ਹੈ ਜੀ, ਤੁਸੀਂ ਸੂਟ ਦੇਖ ਕੇ ਤੁਹਾਡਾ ਮਨ ਖੁਸ਼ ਹੋ ਜਾਊਗਾ ਜੀ। 1050 ਦੇ ਦੋ ਸੂਟ ਜੀ। Thank you so much. ਇੱਦਾਂ ਹੀ ਮੇਰੀਆਂ ਵੀਡੀਓ ਨੂੰ ਪਿਆਰ ਕਰਦੇ ਰਹੋ ਜੀ।